Kitab Kafila channel ਵਿੱਚ ਤੁਹਾਡਾ ਬਹੁਤ-ਬਹੁਤ ਸਵਾਗਤ ਹੈ। ਆਪਾਂ ਪੜ੍ਹ ਰਹੇ ਹਾਂ PAULO COELHO ਦੀ ਲਿਖੀ ਕਿਤਾਬ ਸੁਪਨਸਾਜ਼, ਜੋ ਕਿ The Alchemist ਨਾਵਲ ਦਾ ਪੰਜਾਬੀ ਵਿੱਚ ਅਨੁਵਾਦ ਹੈ। ਅੱਜ ਆਪਾਂ ਇਸ ਕਿਤਾਬ ਦੀ ਅੰਤਿਕਾ ਪੜ੍ਹਦੇ ਹੋਏ ਵਧਾਂਗੇ ਇਸ ਕਿਤਾਬ ਦੀ ਸਮਾਪਤੀ ਵੱਲ। ਰਾਤ ਅਜੇ ਪੈਣੀ ਹੀ ਸ਼ੁਰੂ ਹੋਈ ਸੀ ਕਿ ਮੁੰਡਾ ਉਸ ਛੋਟੇ ਜਿਹੇ ਢਹਿ ਚੁੱਕੇ ਗਿਰਜਾਘਰ ਪਹੁੰਚ ਗਿਆ। ਅੰਜੀਲ ਦਾ ਦਰਖਤ ਅਜੇ ਵੀ ਉੱਥੇ ਮੌਜੂਦ ਸੀ। ਅਜੇ ਵੀ ਅੱਧੀ ਢਹਿ ਚੁੱਕੀ ਛੱਤ ਦੇ ਵਿੱਚੋਂ ਦੀ ਤਾਰੇ ਦਿਖਾਈ ਦਿੰਦੇ ਸਨ। ਉਸ ਨੂੰ ਉਹ ਦਿਨ ਚੇਤੇ ਆਇਆ ਜਿਸ ਦਿਨ ਉਹ ਆਪਣੀਆਂ ਭੇਡਾਂ ਨਾਲ ਇੱਥੇ ਆਇਆ ਸੀ। ਉਹ ਵੀ ਬੜੀ ਪੁਰਅਮਨ ਰਾਤ ਸੀ, ਸਿਰਫ ਸੁਪਨਾ ਹੀ ਹੋਰ ਤਰ੍ਹਾਂ ਦਾ ਸੀ। ਹੁਣ ਉਹ ਇੱਥੇ ਆਪਣੀਆਂ ਭੇਡਾਂ ਨਾਲ ਨਹੀਂ ਸੀ, ਸਗੋਂ ਇੱਕ ਬੇਲਚਾ ਲੈ ਕੇ ਆਇਆ ਸੀ। ਉਹ ਲੰਬੇ ਸਮੇਂ ਤੱਕ ਬੈਠਾ ਅਸਮਾਨ ਵੱਲ ਵੇਖਦਾ ਰਿਹਾ। ਫਿਰ ਉਸਨੇ ਆਪਣੇ ਝੋਲੇ ਵਿੱਚੋਂ ਸ਼ਰਾਬ ਦੀ ਬੋਤਲ ਕੱਢੀ ਅਤੇ ਇਸ ਵਿੱਚੋਂ ਕੁਝ ਘੁੱਟ ਭਰੇ। ਉਸ ਨੂੰ ਮਾਰੂਥਲ ਵਿੱਚ ਉਹ ਰਾਤ ਚੇਤੇ ਆਈ ਜਦੋਂ ਉਹ ਧਾਤਸਾਜ਼ ਦੇ ਕੋਲ ਬੈਠਾ ਸੀ ਅਤੇ ਦੋਵੇਂ ਜਣੇ ਤਾਰਿਆਂ ਵੱਲ ਵੇਖਦੇ ਹੋਏ ਇਕੱਠੇ ਹੀ ਸ਼ਰਾਬ ਪੀ ਰਹੇ ਸਨ। ਉਸਨੇ ਆਪਣੇ ਵੱਲੋਂ ਗਾਈਆਂ ਬਹੁਤ ਸਾਰੀਆਂ ਸੜਕਾਂ ਬਾਰੇ ਸੋਚਿਆ ਅਤੇ ਉਹਨਾਂ ਅਜੀਬ ਢੰਗਾਂ ਬਾਰੇ ਵੀ ਜਿਨ੍ਹਾਂ ਰਾਹੀਂ ਈਸ਼ਵਰ ਨੇ ਉਸ ਨੂੰ ਆਪਣਾ ਖਜ਼ਾਨਾ ਦਿਖਾਉਣ ਲਈ ਚੁਣਿਆ ਹੈ। ਜੇ ਉਸਨੇ ਵਾਰ-ਵਾਰ ਆਉਂਦੇ ਸੁਪਨਿਆਂ ਦੀ ਮਹੱਤਤਾ ਵਿੱਚ ਯਕੀਨ ਨਾ ਕੀਤਾ ਹੁੰਦਾ ਤਾਂ ਉਹ ਨਾ ਉਸ ਖਾਨਾ-ਬਦੋਸ਼ ਔਰਤ ਨੂੰ ਮਿਲਿਆ ਹੁੰਦਾ, ਨਾ ਬਾਦਸ਼ਾਹ ਨੂੰ, ਨਾ ਚੋਰ ਨੂੰ ਅਤੇ ਨਾ, ਉਸਨੇ ਆਪਣੇ ਆਪ ਨੂੰ ਕਿਹਾ, ਇਹ ਸੋਚ ਬੜੀ ਲੰਬੀ ਹੈ। ਇਸ ਸਾਰੇ ਰਸਤੇ ਨੂੰ ਨਿਸ਼ਾਨੀਆਂ ਵਿੱਚ ਲਿਖਿਆ ਹੋਇਆ ਸੀ ਅਤੇ ਮੈਂ ਗਲਤ ਨਹੀਂ ਸੀ ਹੋ ਸਕਦਾ। ਉਸ ਨੂੰ ਨੀਂਦ ਆ ਗਈ ਅਤੇ ਜਦੋਂ ਉਹ ਜਾਗਿਆ ਤਾਂ ਸੂਰਜ ਕਾਫ਼ੀ ਉੱਪਰ ਉੱਠ ਆਇਆ ਸੀ। ਉਸਨੇ ਅੰਜੀਲ ਦੀਆਂ ਜੜ੍ਹਾਂ ਵਿੱਚ ਖੁਦਾਈ ਸ਼ੁਰੂ ਕਰ ਦਿੱਤੀ। ਮੁੰਡਾ ਅਸਮਾਨ ਵੱਲ ਵੇਖ ਕੇ ਉੱਚੀ ਆਵਾਜ਼ 'ਚ ਕਹਿਣ ਲੱਗਾ, ਤੂੰ ਬੁੱਢੇ ਜਾਦੂਗਰ, ਤੈਨੂੰ ਸਾਰੀ ਕਹਾਣੀ ਪਤਾ ਸੀ। ਤੂੰ ਤਾਂ ਥੋੜ੍ਹਾ ਜਿਹਾ ਸੋਨਾ ਆਸ਼ਰਮ ਵਿੱਚ ਵੀ ਛੱਡ ਦਿੱਤਾ ਸੀ ਤਾਂ ਕਿ ਮੈਂ ਇਸ ਗਿਰਜਾ ਘਰ ਵਿੱਚ ਵਾਪਸ ਆ ਸਕਾਂ। ਜਦੋਂ ਮੈਂ ਚੀਥੜਿਆਂ ਵਿੱਚ ਵਾਪਸ ਆਇਆ ਸਾਂ ਤਾਂ ਮੈਨੂੰ ਵੇਖ ਕੇ ਸਾਧੂ ਹੱਸਿਆ ਸੀ। ਤੂੰ ਮੈਨੂੰ ਇਸ ਸਭ ਕਾਸੇ ਤੋਂ ਬਚਾ ਨਹੀਂ ਸੀ ਸਕਦਾ। ਉਸਨੇ ਹਵਾ ਨਾਲ ਆਉਂਦੀ ਆਵਾਜ਼ ਸੁਣੀ, ਨਹੀਂ, ਜੇ ਮੈਂ ਤੈਨੂੰ ਦੱਸ ਦਿੱਤਾ ਹੁੰਦਾ ਤਾਂ ਤੂੰ ਪਿਰਾਮਿਡ ਨਾ ਦੇਖੇ ਹੁੰਦੇ। ਉਹ ਬਹੁਤ ਹੀ ਸੁੰਦਰ ਹਨ ਕਿ ਨਹੀਂ? ਮੁੰਡਾ ਮੁਸਕਰਾਇਆ ਅਤੇ ਉਸਨੇ ਖੁਦਾਈ ਜਾਰੀ ਰੱਖੀ। ਅੱਧਾ ਘੰਟਾ ਬਾਅਦ ਹੀ ਉਸ ਦਾ ਬੇਲਚਾ ਕਿਸੇ ਠੋਸ ਚੀਜ਼ ਨਾਲ ਟਕਰਾਇਆ। ਇੱਕ ਘੰਟੇ ਬਾਅਦ ਹੀ ਉਸ ਦੇ ਸਾਹਮਣੇ ਇੱਕ ਟਰੰਕ ਪਿਆ ਸੀ ਜਿਸ ਵਿੱਚ ਸਪੇਨ ਦੇ ਸੋਨੇ ਦੇ ਸਿੱਕੇ ਸਨ। ਇਹਨਾਂ ਵਿੱਚ ਕਈ ਕੀਮਤੀ ਪੱਥਰ, ਲਾਲ ਅਤੇ ਚਿੱਟੇ ਖੰਭਾਂ ਨਾਲ ਸਜਾਏ ਹੋਏ ਸੋਨੇ ਦੇ ਨਕਾਬ ਅਤੇ ਜਵਾਹਰਾਤਾਂ ਨਾਲ ਜੜੇ ਹੋਏ ਪੱਥਰਾਂ ਦੇ ਬੁੱਤ ਵੀ ਸ਼ਾਮਿਲ ਸਨ। ਇਹ ਕਿਸੇ ਐਸੀ ਜਿੱਤ ਦੀ ਲੁੱਟ ਸੀ ਜਿਸ ਨੂੰ ਦੇਸ਼ ਲੰਮੇ ਸਮੇਂ ਤੋਂ ਭੁਲਾ ਚੁੱਕਾ ਸੀ ਅਤੇ ਕੋਈ ਜੇਤੂ ਆਪਣੇ ਬੱਚਿਆਂ ਨੂੰ ਇਸ ਬਾਰੇ ਦੱਸਣੋਂ ਅਸਮਰੱਥ ਰਿਹਾ ਸੀ।
ਮੁੰਡੇ ਨੇ ਆਪਣੇ ਝੋਲੇ ਵਿੱਚੋਂ ਉਰਿਮ ਤੇ ਥੁਮਿਮ ਕੱਢੇ। ਉਸ ਨੇ ਇਹਨਾਂ ਦੀ ਵਰਤੋਂ ਸਿਰਫ ਇੱਕ ਵਾਰੀ ਹੀ ਕੀਤੀ ਸੀ, ਜਦੋਂ ਉਹ ਬਾਜ਼ਾਰ ਵਿੱਚ ਸਵੇਰ ਵੇਲੇ ਬੈਠਾ ਸੀ। ਉਸ ਦੀ ਜ਼ਿੰਦਗੀ ਅਤੇ ਉਸ ਦੇ ਰਾਸਤੇ ਨੇ ਸਦਾ ਹੀ ਉਸ ਨੂੰ ਨਿਸ਼ਾਨੀਆਂ ਦਿਖਾਈਆਂ ਸਨ। ਉਸ ਨੇ ਉਰਿਮ ਅਤੇ ਥੁਮਿਮ ਵੀ ਉਸੇ ਟਰੰਕ ਵਿੱਚ ਰੱਖ ਦਿੱਤੇ। ਇਹ ਵੀ ਇੱਕ ਨਵੇਂ ਖਜ਼ਾਨੇ ਦਾ ਹੀ ਹਿੱਸਾ ਸਨ, ਕਿਉਂਕਿ ਇਹ ਉਸ ਨੂੰ ਇਸ ਬੁੱਢੇ ਬਾਦਸ਼ਾਹ ਦਾ ਚੇਤਾ ਕਰਾਉਂਦੇ ਸਨ, ਜਿਸ ਨੂੰ ਉਸ ਨੇ ਮੁੜ ਕਦੇ ਨਹੀਂ ਸੀ ਵੇਖਣਾ। ਇਹ ਸੱਚ ਹੈ ਕਿ ਜ਼ਿੰਦਗੀ ਸੱਚਮੁੱਚ ਹੀ ਉਹਨਾਂ ਲੋਕਾਂ ਤੇ ਮਿਹਰਬਾਨ ਹੁੰਦੀ ਹੈ, ਜਿਹੜੇ ਆਪਣੇ ਸੁਪਨੇ ਦੀ ਪੂਰਤੀ ਕਰਨ ਦਾ ਯਤਨ ਕਰਦੇ ਹਨ, ਮੁੰਡੇ ਨੇ ਸੋਚਿਆ। ਫਿਰ ਉਸ ਨੂੰ ਚੇਤੇ ਆਇਆ ਕਿ ਉਸਨੇ ਅਜੇ ਤਾਂ ਤਾਰੀਫਾ ਜਾਣਾ ਹੈ, ਤਾਂ ਕਿ ਆਪਣੇ ਖਜ਼ਾਨੇ ਦਾ 10ਵਾਂ ਹਿੱਸਾ ਆਪਣੇ ਵਾਅਦੇ ਮੁਤਾਬਿਕ ਉਸ ਖਾਨਾ ਬਦੋਸ਼ ਔਰਤ ਨੂੰ ਦੇ ਸਕੇ। ਉਸਨੇ ਸੋਚਿਆ, ਇਹ ਖਾਨਾ ਬਦੋਸ਼ ਸੱਚਮੁੱਚ ਹੀ ਚੁਸਤ ਹੁੰਦੇ ਹਨ। ਇਸ ਦਾ ਕੰਮ ਸ਼ਾਇਦ ਇਹ ਹੈ ਕਿ ਉਹ ਘੁੰਮਦੇ ਫਿਰਦੇ ਬਹੁਤ ਹਨ। ਹਵਾ ਇੱਕ ਵਾਰੀ ਫਿਰ ਵਗਣ ਲੱਗੀ। ਇਹ ਲਵਾਂਤਰ ਭਾਵ ਪੁਰਾ ਸੀ, ਜਿਹੜੀ ਕਿ ਅਫਰੀਕਾ ਤੋਂ ਆ ਰਹੀ ਸੀ। ਇਸ ਦੇ ਨਾਲ ਮਾਰੂਥਲ ਦੀ ਸੁਗੰਧ ਨਹੀਂ ਸੀ ਆ ਰਹੀ ਅਤੇ ਨਾ ਹੀ ਮੂਰ ਹਮਲਾਵਰਾਂ ਦਾ ਖਤਰਾ। ਇਸ ਦੀ ਥਾਂ ਇਸ ਵਿੱਚ ਇੱਕ ਐਸੀ ਸੁਗੰਧ ਆ ਰਹੀ ਸੀ, ਜਿਸ ਨੂੰ ਉਹ ਬਹੁਤ ਚੰਗੀ ਤਰ੍ਹਾਂ ਜਾਣਦਾ ਸੀ ਅਤੇ ਨਾਲ ਹੀ ਇਸ ਵਿੱਚ ਚੁੰਮਣ ਦਾ ਇੱਕ ਅਹਿਸਾਸ ਵੀ ਸੀ। ਇਹ ਚੁੰਮਣ ਬਹੁਤ ਦੂਰ ਤੋਂ ਹੌਲੀ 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 ਆਇਆ ਸੀ ਅਤੇ ਆ ਕੇ ਉਸ ਦੇ ਬੁੱਲ੍ਹਾਂ ਤੇ ਟਿਕ ਗਿਆ ਸੀ। ਮੁੰਡਾ ਮੁਸਕਰਾਇਆ। ਉਸ ਨੇ ਇਸ ਤਰ੍ਹਾਂ ਪਹਿਲੀ ਵਾਰ ਕੀਤਾ ਸੀ। ਉਹ ਕਹਿਣ ਲੱਗਾ, ਮੈਂ ਆ ਰਿਹਾ ਹਾਂ ਫਾਤਮਾ। ਇੱਥੇ ਹੀ ਇਸ ਕਿਤਾਬ ਦੀ ਸਮਾਪਤੀ ਹੁੰਦੀ ਹੈ। ਅੱਗੇ ਮੈਂ ਤੁਹਾਡੇ ਲਈ ਲੈ ਕੇ ਆਵਾਂਗੀ ਕੋਈ ਹੋਰ ਨਵੀਂ ਕਿਤਾਬ। ਮੇਰੀ ਤੁਹਾਡੇ ਅੱਗੇ ਬੇਨਤੀ ਹੈ ਕਿ ਕਿਰਪਾ ਕਰਕੇ Kitab Kafila ਚੈਨਲ ਨੂੰ ਲਾਈਕ, ਸ਼ੇਅਰ ਅਤੇ ਸਬਸਕ੍ਰਾਈਬ ਜ਼ਰੂਰ ਕਰੋ ਜੀ। ਤੁਹਾਡਾ ਕੀਤਾ ਹੋਇਆ ਇੱਕ ਸਬਸਕ੍ਰਾਈਬ ਮੇਰੇ ਲਈ ਪ੍ਰੇਰਨਾ ਦਾ ਸਰੋਤ ਹੈ, ਜੋ ਕਿ ਮੈਨੂੰ ਹੋਰ ਵਧੇਰੇ ਮਿਹਨਤ ਕਰਨ ਲਈ ਪ੍ਰੇਰਿਤ ਕਰਦਾ ਹੈ। ਧੰਨਵਾਦ।